ਪੰਜਾਬ ਉਹ ਸੂਬਾ ਹੈ ਜਿੱਥੇ ਰਿਪੇਰੀਅਨ ਲਾ ਲਾਗੂ ਹੁੰਦਾ ਹੈ। ਕਿਉਂ ਇੰਨੇ ਮੁੱਖ ਮੰਤਰੀ ਆ ਕੇ ਚਲੇ ਗਏ, ਪਰ ਸਾਨੂੰ ਪੰਜਾਬ ਦੇ ਪਾਣੀਆਂ ਦਾ ਮੁੱਲ ਨਹੀਂ ਮਿਲਿਆ। ਇਹ ਕਿਉਂਕਿ ਹੁਣ ਇੰਨੇ ਹੜ੍ਹ ਆਏ ਆ, ਤੁਸੀਂ ਸਾਰਿਆਂ ਨੇ ਦੇਖਿਆ ਕਿੰਨਾ ਸਾਡਾ ਨੁਕਸਾਨ ਹੋਇਆ। ਤੇ ਗੱਲ ਕਰਨ ਤੋਂ ਇਹ ਡਰਦੇ ਨੇ ਭਾਈ, ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਅਸੀਂ ਤਾਂ ਧਰਤੀ ਹੇਠਲੇ ਪਾਣੀ ਦਾ ਨਾਸ ਕਰਤਾ। ਅਸੀਂ ਪੱਥਰ ਲੈ ਕੇ ਆਉਂਦੇ, ਸਾਨੂੰ ਪੱਥਰ ਮੁਫਤ ਮਿਲਦਾ। ਜਿਹੜੇ ਰਾਜ ਪੈਟਰੋਲੀਅਮ ਆ, ਜਿੱਥੇ ਸਾਨੂੰ ਪੈਟਰੋਲ ਡੀਜ਼ਲ ਕਦੀ ਮੁਫਤ ਮਿਲਿਆ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰਾਊਂਡ ਤੋਂ ਉੱਠ ਕੇ ਗਏ ਨੇ, ਆਮ ਲੋਕਾਂ ਚੋਂ ਗਏ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵੀ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ SYL ਦੇ ਮੁੱਦੇ ਤੇ ਉਹਨਾਂ ਨੇ ਮੀਟਿੰਗ ਕੀਤੀ, ਪਰ ਅੱਜ ਮੁੱਦਾ ਕੀ ਹੈ? ਮੈਂ ਪਾਣੀ ਦੇ ਨੇੜੇ ਖੜਾ ਨਹਿਰ ਤੇ, ਇਹੀ ਗੱਲ ਕਰਨੀ ਹੈ ਆਪਾਂ ਪਾਣੀਆਂ ਦੇ ਮੁੱਦੇ ਤੇ। ਕੀ ਪੰਜਾਬ ਦਾ ਕੋਈ ਅਜਿਹਾ ਮੁੱਖ ਮੰਤਰੀ ਆਵੇਗਾ ਜਿਹੜੇ ਗੈਰ ਰਿਪੇਰੀਅਨ ਸੂਬਿਆਂ ਨੂੰ ਜਿਹੜਾ ਸਾਡਾ ਪਾਣੀ ਜਾ ਰਿਹਾ ਹੈ ਉਸ ਦਾ ਮੁੱਲ ਮੰਗ ਸਕੇ? ਕੀ ਕੋਈ ਇਦਾਂ ਦਾ ਸਾਨੂੰ ਜਿਹੜਾ ਚੀਫ ਮਿਨਿਸਟਰ ਉਹ ਕਦੀ ਮਿਲੇਗਾ? ਗੱਲ ਆਪਾਂ ਸ਼ੁਰੂ ਤੋਂ ਲੈ ਕੇ ਚੱਲਦੇ ਹਾਂ। ਪੰਜਾਬ ਉਹ ਸੂਬਾ ਹੈ ਜਿੱਥੇ ਰਿਪੇਰੀਅਨ ਲਾ ਲਾਗੂ ਹੁੰਦਾ ਹੈ, ਕਿਉਂਕਿ ਪੰਜਾਬ ਤੋਂ ਉੱਪਰੋਂ ਪਾਣੀ ਡਿੱਗਦਾ ਤੇ ਪੰਜਾਬ ਦਾ ਨੁਕਸਾਨ ਹੁੰਦਾ ਹੈ। ਇਸ ਵਾਰ ਕਿੰਨੇ ਹੜ੍ਹ ਆਏ, ਸਤਲੁਜ, ਬਿਆਸ, ਰਾਵੀ ਨੇ ਕਿੰਨਾ, ਪਠਾਨਕੋਟ ਦੇ ਏਰੀਆ ਵਿੱਚ ਰਾਵੀ ਨੇ ਵੀ ਕਿੰਨਾ ਨੁਕਸਾਨ ਕੀਤਾ। ਸਾਡੀਆਂ ਫਸਲਾਂ ਦਾ, ਪੰਜਾਬ ਦੇ ਘਰਾਂ ਦਾ, ਪੰਜਾਬ ਦੇ ਲੋਕਾਂ ਦਾ ਕਿੰਨਾ ਪ੍ਰਤੀਸ਼ਤ ਨੁਕਸਾਨ ਹੋਇਆ। ਅਜਿਹੀਆਂ ਥਾਵਾਂ ਵੀ ਨੇ ਜਿੱਥੇ ਅੱਜ ਤੱਕ ਵੀ ਕਣਕ ਨਹੀਂ ਬੀਜੀ ਗਈ, ਕਿਉਂਕਿ ਪੈਲੀ ਬੱਤ ਹੀ ਨਹੀਂ ਆਈ। ਸੋ ਸਾਡੇ ਸੂਬੇ ਤੇ, ਪੰਜਾਬ ਤੇ ਰਿਪੇਰੀਅਨ ਕਾਨੂੰਨ ਲਾਗੂ ਹੁੰਦਾ ਹੈ। ਜਿਹੜੇ ਗੈਰ ਰਿਪੇਰੀਅਨ ਸੂਬੇ ਨੇ, ਚਾਹੇ ਉਹ ਰਾਜਸਥਾਨ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਦਿੱਲੀ ਹੈ ਜਾਂ ਕੋਈ ਹੋਰ ਸੂਬਾ ਹੈ, ਜਿੱਥੇ ਪੰਜਾਬ ਦਾ ਪਾਣੀ ਜਾ ਰਿਹਾ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰਾਊਂਡ ਤੋਂ ਉੱਠ ਕੇ ਗਏ ਨੇ, ਆਮ ਲੋਕਾਂ ਚੋਂ ਗਏ ਨੇ। ਸੋ ਇਸ ਤੋਂ ਪਹਿਲਾਂ ਜਦੋਂ ਕਿਤੇ ਗੱਲ ਹੁੰਦੀ ਸੀ, ਚਾਹੇ ਦਿੱਲੀ ਧਰਨੇ ਵੇਲੇ ਜਾਂ ਉਸ ਤੋਂ ਪਹਿਲਾਂ, ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਮੰਗਾਂ ਚੰਗੀ ਤਰ੍ਹਾਂ ਪਤਾ ਨੇ। ਸੋ ਮੈਂ ਤੁਹਾਡੇ ਜ਼ਰੀਏ ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਹੀ ਹੋ ਜਿਹੜੇ ਕਹਿ ਸਕਦੇ ਹੋ ਵੀ ਭਾਈ ਸਾਨੂੰ ਰਿਪੇਰੀਅਨ ਲਾ ਦੇ ਤਹਿਤ ਅੱਜ ਤੱਕ ਸਾਡੇ ਪਾਣੀ ਦਾ ਮੁੱਲ ਦਿੱਤਾ ਜਾਵੇ, ਰਾਇਲਟੀ ਦਿੱਤੀ ਜਾਵੇ, ਕਿਉਂਕਿ ਕਿਸੇ ਮੁੱਖ ਮੰਤਰੀ ਨੇ ਅੱਜ ਤੱਕ ਇਹ ਗੱਲ ਨਹੀਂ ਕੀਤੀ, ਕਿਉਂਕਿ ਇਹ ਗੱਲ ਕਰਨ ਲਈ ਜੁਰਤ ਚਾਹੀਦੀ ਹੈ। ਇੰਨੇ ਮੁੱਖ ਮੰਤਰੀ ਆ ਕੇ ਚਲੇ ਗਏ, ਪਰ ਸਾਨੂੰ ਪੰਜਾਬ ਦੇ ਪਾਣੀਆਂ ਦਾ ਮੁੱਲ ਨਹੀਂ ਮਿਲਿਆ। ਇਹ ਗੱਲ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਸਾਡੇ ਸੂਬੇ ਤੇ, ਪੰਜਾਬ ਤੇ ਰਿਪੇਰੀਅਨ ਕਾਨੂੰਨ ਲਾਗੂ ਹੁੰਦਾ ਹੈ। ਇਸ ਲਈ ਸਾਨੂੰ ਰਿਪੇਰੀਅਨ ਕਾਨੂੰਨ ਦੇ ਤਹਿਤ ਜਿਹੜਾ ਪਾਣੀ ਸਾਡੇ ਤੋਂ ਰਾਜਸਥਾਨ ਨੂੰ ਜਾਂਦਾ ਹੈ, ਜਿਵੇਂ ਦੋ ਜੌੜੀਆਂ ਨਹਿਰਾਂ ਰਾਹੀਂ ਜਾਂਦਾ ਹੈ, ਜਾਂ ਹਰਿਆਣਾ ਨੂੰ ਜਾਂਦਾ, ਜਾਂ ਦਿੱਲੀ ਜਾਂ ਕਿਤੇ ਵੀ ਹੋਰ ਸੂਬਿਆਂ ਦੇ ਵਿੱਚ ਜਾਂਦਾ, ਤਾਂ ਸਾਨੂੰ ਉਹਦਾ ਮੁੱਲ ਦਿੱਤਾ ਜਾਵੇ। ਜੇ ਸਾਨੂੰ ਪਾਣੀਆਂ ਦਾ ਮੁੱਲ ਮਿਲ ਜੂਗਾ ਤਾਂ ਪੰਜਾਬ ਦਾ ਸਾਰਾ ਕਰਜ਼ਾ ਮਾਫ ਹੋ ਜੂਗਾ, ਜਿਹੜਾ ਪੰਜਾਬ ਦੇ ਜੰਮਦੇ ਬੱਚੇ ਦੇ ਸਿਰ ਤੇ ਆ। ਪੰਜਾਬ ਖੁਸ਼ਹਾਲ ਸੂਬਾ ਬਣ ਜੂਗਾ, ਕਿਉਂਕਿ ਅਸੀਂ ਤਾਂ ਮੰਗ ਹੀ ਕਰ ਸਕਦੇ ਹਾਂ ਨਾ ਸੈਂਟਰ ਤੋਂ। ਸੋ ਸਾਡੀ ਇਹ ਮੰਗ, ਇਸ ਮੰਗ ਵੱਲ ਧਿਆਨ ਦਿੱਤਾ ਜਾਵੇ, ਹੈ ਨਾ, ਪੰਜਾਬ ਦੇ, ਕਿਉਂਕਿ ਹੁਣ ਇੰਨੇ ਹੜ੍ਹ ਆਏ ਆ, ਤੁਸੀਂ ਸਾਰਿਆਂ ਨੇ ਦੇਖਿਆ ਕਿੰਨਾ ਸਾਡਾ ਨੁਕਸਾਨ ਹੋਇਆ। ਸੋ ਰਿਪੇਰੀਅਨ ਕਾਨੂੰਨ ਕੀ ਕਹਿੰਦਾ ਹੈ ਵੀ ਜਿੱਥੇ ਪਾਣੀ ਮਾਰ ਕਰਦਾ ਹੈ, ਉਹ ਪਾਣੀ ਉੱਥੋਂ ਦਾ। ਜੇ ਪਾਣੀ ਆ ਕੇ ਉਹਨੇ ਸਾਡੇ ਪੰਜਾਬ ਤੇ ਮਾਰ ਕੀਤੀ ਹੈ, ਤਾਂ ਜਿਹੜਾ ਪਾਣੀ ਸਾਰਾ ਤੁਰਿਆ ਫਿਰਦਾ ਹੈ, ਇਹ ਪਾਣੀਆਂ ਤੇ ਸਾਡਾ ਹੱਕ ਹੈ। ਇਹ ਤਾਂ ਇੱਕ ਨਹਿਰ ਹੈ ਛੋਟੀ ਜਿਹੀ, ਦਿਖਾ ਦੇ ਇੱਕ ਵਾਰ, ਇਹ ਤਾਂ ਇੱਕ ਨਹਿਰ ਹੈ ਤੇ ਜਿੱਥੋਂ ਜਦੋਂ ਵੱਡੇ ਵੱਡੇ ਦਰਿਆਵਾਂ ਰਾਹੀਂ ਪਾਣੀ ਆਉਂਦਾ, ਹੜ੍ਹ ਆਉਂਦੇ ਨੇ, ਰੋਹ ਆਉਂਦੇ ਨੇ, ਤਾਂ ਅੱਜ ਤੱਕ ਸਾਨੂੰ ਇਹਨਾਂ ਪਾਣੀਆਂ ਦੀ ਰਾਇਲਟੀ ਮਿਲੀ ਨਹੀਂ, ਪਾਣੀਆਂ ਦਾ ਮੁੱਲ ਕਦੇ ਮਿਲਿਆ ਹੀ ਨਹੀਂ। ਸੋ ਪੰਜਾਬ ਦੇ ਲਈ ਮੈਂ ਹੁਣ ਮੁੱਖ ਮੰਤਰੀ ਸਾਹਿਬ SYL ਦੇ ਮੁੱਦੇ ਤੇ ਹਰਿਆਣੇ ਨਾਲ ਮੀਟਿੰਗ ਕਰਕੇ ਆਏ ਆ। ਹਰਿਆਣਾ ਸਾਡਾ ਛੋਟਾ ਭਾਈ ਹੈ, ਸੋ ਸਾਡਾ ਹਰਿਆਣੇ ਨਾਲ ਬਹੁਤ ਪਿਆਰ ਆ, ਸਾਡਾ ਭਾਈਚਾਰਕ ਸਾਂਝ ਹੈ। ਪਰ ਗੱਲ ਆ ਜਿਹੜੇ ਗੈਰ ਰਿਪੇਰੀਅਨ ਸੂਬੇ, ਦੋ ਜੌੜੀਆਂ ਨਹਿਰਾਂ ਭਰੀਆਂ ਜਾਂਦੀਆਂ ਨੇ, ਰਾਜਸਥਾਨ ਨੂੰ ਜਾਂਦਾ ਨਾ ਪਾਣੀ। ਅੱਜ ਤੱਕ ਪੰਜਾਬੀਓ ਤੁਹਾਨੂੰ ਪਾਣੀਆਂ ਦਾ ਮੁੱਲ ਮਿਲਿਆ? ਨਹੀਂ ਮਿਲਿਆ। ਕਿਸੇ ਮੁੱਖ ਮੰਤਰੀ ਨੇ ਗੱਲ ਹੀ ਨਹੀਂ ਕੀਤੀ, ਕਿਉਂਕਿ ਗੱਲ ਕਰਨ ਤੋਂ ਇਹ ਡਰਦੇ ਨੇ ਭਾਈ। ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਇਹਨਾਂ ਦੇ ਪੈਰਾਂ ਦੇ ਵਿੱਚ ਜਾਨ ਹੈ ਨਹੀਂ ਉੱਥੇ ਜਾ ਕੇ, ਦਿੱਲੀ ਜਾ ਕੇ ਇਹ ਆਪਦੀਆਂ ਮੰਗਾਂ ਰੱਖ ਸਕਣ। ਇਹ ਜਾਇਜ਼ ਮੰਗ ਹੈ, ਇਹ ਕੋਈ ਗੈਰ ਮੰਗ ਹੈ ਹੀ ਨਹੀਂ ਗੈਰ ਜਾਇਜ਼, ਇਹ ਬਿਲਕੁਲ ਜਾਇਜ਼ ਮੰਗ ਹੈ ਵੀ ਯਾਰ ਸਾਨੂੰ ਸਾਡੇ ਪਾਣੀਆਂ ਦੀ ਮੁੱਲ ਦੇ ਦਿਓ। ਦੇਖੋ, ਇਸ ਵਾਰ ਕਿੰਨੇ ਹਜ਼ਾਰ ਡੰਗਰ ਜਿਹੜਾ ਪਾਣੀ ਚ ਰੁੜ੍ਹਿਆ, ਕਿੰਨੇ ਸੌ ਘਰ ਟੁੱਟੇ, ਕਿੰਨੇ ਪਸ਼ੂਆਂ ਦਾ ਚਾਰਾ ਖਰਾਬ ਹੋਇਆ, ਕਿੰਨੀਆਂ ਫਸਲਾਂ ਮਰੀਆਂ। ਪੰਜਾਬ ਇੰਡਸਟਰੀ ਦਾ ਕੱਲਾ ਕੱਲਾ ਕਲਾਕਾਰ, ਸਿੰਗਰ ਆ ਕੇ ਉੱਥੇ ਬੈਠ ਕੇ ਬਾਰਡਰਾਂ ਤੇ ਉਹਨਾਂ ਨੇ ਲੋਕਾਂ ਦਾ ਸਾਥ ਦਿੱਤਾ, NRI ਭਰਾਵਾਂ ਨੇ ਸਾਥ ਦਿੱਤਾ, ਹੋਰ ਜਿਹੜੇ ਲੋਕ ਵੀ ਕਰ ਸਕਦੇ ਸੀ ਉਹਨਾਂ ਨੇ ਸਾਥ ਦਿੱਤਾ। ਲੋਕਾਂ ਨੂੰ ਦੁਬਾਰਾ ਖੜ੍ਹੇ ਹੋਣ ਲਈ, ਉਹਨਾਂ ਦਾ ਜੀਵਨ ਪੱਧਰ ਸਹੀ ਕਰਨ ਲਈ ਡੰਗਰ ਪਸ਼ੂ ਲੈ ਕੇ ਦਿੱਤੇ, ਮਹੀਆਂ ਲੈ ਕੇ ਦਿੱਤੀਆਂ, ਬੱਕਰੀਆਂ ਤੱਕ ਲੈ ਕੇ ਦਿੱਤੀਆਂ ਗਈਆਂ। ਜਿਹੜੇ ਘਰ ਢਹਿ ਗਏ ਸੀ ਉਹ ਘਰ ਪੁਆਏ ਗਏ। ਪੰਜਾਬ ਦੇ ਬਹੁਤ ਅਜਿਹੇ ਸਿੰਗਰ ਨੇ, ਕਲਾਕਾਰ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ। ਪਰ ਜੇ ਸਾਨੂੰ ਉਹ ਪਾਣੀਆਂ ਦਾ ਰਾਇਲਟੀ ਮਿਲ ਜਾਂਦੀ, ਉਹ ਪਾਣੀ ਦਾ ਮੁੱਲ ਮਿਲ ਜਾਂਦਾ ਤਾਂ ਇਹ ਪੰਗਾ ਹੀ ਨਹੀਂ ਸੀ। ਕਿਉਂ? ਕਿਉਂਕਿ ਜਦੋਂ ਪਾਣੀ ਇੱਕੋ ਦਮ ਰੋਹ ਆਉਂਦਾ ਤਾਂ ਮਾਰ ਸਾਡੇ ਸੂਬੇ ਤੇ ਹੁੰਦੀ ਹੈ। ਸਾਡੀਆਂ ਕਿੰਨੇ ਹਜ਼ਾਰ ਲਿੰਕ ਸੜਕਾਂ ਟੁੱਟੀਆਂ, ਕਿੰਨੇ ਸੈਂਕੜੇ ਹੀ ਵਧੀਆ ਮੇਨ ਸੜਕਾਂ ਟੁੱਟੀਆਂ, ਕਿਉਂਕਿ ਅਸੀਂ ਉਸ ਪਾਸੇ ਰਹੇ ਹਾਂ ਜਿੱਥੇ ਹੜ੍ਹ ਆਇਆ। ਫਿਰੋਜ਼ਪੁਰ, ਹਰ ਸਾਲ ਫਿਰੋਜ਼ਪੁਰ ਡੁੱਬਦਾ ਯਾਰ, ਹਰ ਸਾਲ ਉਹ ਪਿੰਡਾਂ ਦੇ ਨਾਮ ਰਟੇ ਹੋਏ ਨੇ ਸਾਨੂੰ। ਉੱਥੇ ਪਾਣੀ ਮਾਰ ਕਰਨਾ ਹੀ ਕਰਨਾ ਜਦੋਂ ਸਤਲੁਜ ਚੜ੍ਹਦਾ। ਫਿਰ ਬਿਆਸ ਜਦੋਂ ਚੜ੍ਹਦਾ ਤਾਂ ਉੱਥੇ ਕਿੰਨਾ ਨੁਕਸਾਨ ਹੋਇਆ। ਰਾਵੀ ਨੇ ਇਸ ਵਾਰ ਜਿਹੜਾ ਕੀਤਾ, ਜਿੱਥੇ ਵੱਡੇ ਵੱਡੇ ਗਾਇਕ ਕਲਾਕਾਰ ਰਮਦਾਸ ਵਰਗੇ ਏਰੀਏ ਉੱਥੇ ਪਹੁੰਚੇ ਹੋਏ ਸੀ, ਉੱਥੇ ਕਿੰਨਾ ਨੁਕਸਾਨ ਹੋਇਆ। ਸੋ ਪਾਣੀਆਂ ਨੇ ਭਾਈ ਜਦ ਨੁਕਸਾਨ ਸਾਡਾ ਕਰਨਾ ਹੈ, ਇਸ ਪੰਜਾਬ ਦਾ ਕਰਨਾ ਹੈ, ਤਾਂ ਫਿਰ ਸਾਡੇ ਪੰਜਾਬ ਦੇ ਜਾਂਦੇ ਪਾਣੀਆਂ ਦਾ ਸਾਨੂੰ ਮੁੱਲ ਕਿਉਂ ਨਹੀਂ? ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਅਜਿਹੇ ਇਨਸਾਨ ਹੋ ਜਿਨ੍ਹਾਂ ਨੂੰ ਇਹ ਮੁੱਦੇ ਪਤਾ ਨੇ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿਉਂਕਿ ਡਿਸਕਸ ਹੁੰਦੇ ਸੀਗੇ, ਤੁਸੀਂ ਇਸ ਮੁੱਦਿਆਂ ਤੇ ਬੋਲਦੇ ਸੀਗੇ। ਬੁੱਢੇ ਦਰਿਆ ਵਾਲਾ ਮੁੱਦਾ ਤੁਹਾਨੂੰ ਸਭ ਤੋਂ ਵੱਧ ਪਤਾ ਹੈ। ਸਪੀਕਰ ਸੰਧਵਾਂ ਸਾਹਿਬ ਆ ਕੇ ਉੱਥੇ ਨਾਲ ਖੜਦੇ ਰਹੇ ਆ, ਤੁਸੀਂ ਆ ਕੇ ਨਾਲ ਖੜਦੇ ਰਹੇ ਹੋ। ਲੁਧਿਆਣੇ ਹੁਣ ਤਾਂ ਪੁਲ ਬਣ ਗਿਆ, ਭਾਰਤ ਨਗਰ ਚੌਂਕ, ਕਿਵੇਂ ਕੀ ਕੀ ਕੁਛ ਕੀਤਾ ਸੀ। ਹੋਰ ਵੀ ਕਿੰਨੇ ਕਲਾਕਾਰ, ਸਿੰਗਰ ਜਾਂ ਜਿਹੜੇ ਸੋਸ਼ਲ ਵਰਕਰ ਉਹ ਆਏ ਹੋਏ ਸੀ। ਸੋ ਇਹ ਪੰਜਾਬ ਦਾ ਮੁੱਖ ਮੁੱਦਾ ਹੈ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੁਸੀਂ ਉੱਥੇ ਗੱਲ ਰੱਖੋ ਇਹ, ਤੁਸੀਂ ਕਹੋ ਵੀ ਪਿਛਲੇ ਇੰਨੇ ਸਾਲਾਂ ਦਾ ਸਾਨੂੰ ਉਹਨਾਂ ਪਾਣੀਆਂ ਦਾ ਮੁੱਲ ਨਹੀਂ ਦਿੱਤਾ ਗਿਆ। ਸਾਡੇ ਲੋਕ ਤਾਂ ਨਹਿਰੀ ਪਾਣੀ ਤੇ ਅਸੀਂ ਤਾਂ ਡਿਪੈਂਡ ਹੀ ਨਹੀਂ ਰਹੇ, ਕਿਉਂਕਿ ਹੁਣ ਪਿਛਲੇ ਸਾਲ ਮਾੜੇ ਮੋਟੇ ਜਿਹੜੇ ਖਾਲ ਕੱਸੀਆਂ ਚੱਲੇ ਨੇ, ਨਹੀਂ ਤਾਂ ਅਸੀਂ ਵਾਹ ਕੇ ਵਿੱਚ ਮਿਲਾ ਲਏ ਸੀ। ਅਸੀਂ ਤਾਂ ਧਰਤੀ ਹੇਠਲੇ ਪਾਣੀ ਦਾ ਨਾਸ ਕਰਤਾ। ਪੰਜਾਬੀਓ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਾਣੀ ਪੀਣ ਲਈ ਨਹੀਂ ਮਿਲਣਾ, ਜੋ ਸਾਡੇ ਹਾਲਾਤ ਹੋਏ ਪਏ ਨੇ। ਕਿਉਂ ਅਸੀਂ ਇਹ ਕਰ ਰਹੇ ਹਾਂ, ਕਿੱਧਰ ਨੂੰ ਜਾ ਰਹੇ ਹਾਂ, ਸਾਨੂੰ ਇਸ ਬਾਰੇ ਸੋਚਣਾ ਪਊਗਾ ਯਾਰ। ਸੋ ਇਸ ਲਈ ਸਾਡੀਆਂ ਜਿਹੜੇ ਆਮ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੇ ਨੁਕਸਾਨ ਹੋਣੇ ਨੇ, ਉਹਨਾਂ ਤੋਂ ਬਚਣ ਲਈ ਮੈਂ ਕਹਿ ਰਿਹਾ ਕਿ ਸਾਡੇ ਪਾਣੀਆਂ ਦਾ ਮੁੱਲ ਉਹਨਾਂ ਸੂਬਿਆਂ ਤੋਂ ਲਿਆ ਜਾਵੇ। ਕੀ ਰਾਜਸਥਾਨ ਸਾਨੂੰ ਪੱਥਰ ਫਰੀ ਦਿੰਦਾ ਹੈ? ਇਹ ਐ ਨਾ ਕਹਿ ਦਿਓ ਵੀ ਅਸੀਂ ਜਾਣਬੁੱਝ ਕੇ ਕੋਈ ਤਕਰਾਰ ਪੈਦਾ ਕਰ ਰਹੇ। ਨਹੀਂ, ਰਾਜਸਥਾਨ ਵਾਲੇ ਵੀ ਸਾਡੇ ਭਰਾ ਨੇ।
ਉਹਨਾਂ ਸੂਬਿਆਂ 'ਚ ਪੱਥਰ ਬਹੁਤ ਜ਼ਿਆਦਾ ਹੈ, ਅਸੀਂ ਪੱਥਰ ਲੈ ਕੇ ਆਉਂਦੇ, ਸਾਨੂੰ ਪੱਥਰ ਮੁਫਤ ਮਿਲਦਾ। ਜਿਹੜੇ ਰਾਜ ਪੈਟਰੋਲੀਅਮ ਹੈ, ਜਿੱਥੇ ਸਾਨੂੰ ਪੈਟਰੋਲ ਡੀਜ਼ਲ ਕਦੀ ਮੁਫਤ ਮਿਲਿਆ ਨਹੀਂ, ਤੇ ਸਾਡਾ ਪਾਣੀ ਹੁਣ ਤਾਂ ਨਹਿਰਾਂ ਵੀ ਪੱਕੀਆਂ ਕਰ ਰਹੇ ਨੇ ਵੀ ਪਾਣੀ ਧਰਤੀ ਸਿੰਮੇ ਵੀ ਨਾ। ਸੋ ਇਹ ਬਹੁਤ ਘਾਤਕ ਹੈ ਦੋਸਤੋ। ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਮੰਗ ਜਿਹੜੇ ਸੈਂਟਰ ਦੇ ਮਿਨਿਸਟਰ ਨੇ ਉਹਨਾਂ ਕੋਲੇ ਰੱਖੋ, ਗ੍ਰਹਿ ਮੰਤਰੀ ਸਾਹਿਬ ਕੋਲੇ ਰੱਖੋ ਵੀ ਸਾਨੂੰ ਸਾਡੇ ਪਾਣੀਆਂ ਦਾ ਮੁੱਲ ਦਿੱਤਾ ਜਾਵੇ, ਤਾਂ ਜੋ ਅਸੀਂ ਆਪਦੇ ਲੋਕਾਂ ਨੂੰ ਇਹ ਕਹਿ ਸਕੀਏ ਕਿ ਨਹੀਂ, ਅਸੀਂ ਪਾਣੀਆਂ ਦਾ ਮੁੱਲ ਲੈਂਦੇ ਹਾਂ, ਤੁਹਾਡਾ ਜੀਵਨ ਪੱਧਰ ਅਸੀਂ ਉੱਚਾ ਕਰਾਂਗੇ। ਬਸ ਇਹ ਮੇਰੀ ਮੰਗ ਸੀਗੀ, ਇਹ ਮੈਂ ਬੇਨਤੀ ਕਰਨੀ ਸੀ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।